Hello and welcome guys, ਕੀ ਹਾਲ ਚਾਲ ਆ ਬਾਬੇ? ਠੀਕ ਠਾਕ ਹੋ? Welcome ਆ ਤੁਹਾਡਾ ਆਪਣਾ ਪ੍ਰੀਤ ਐਂਡ ਮੀਤ ਵਲੌਗਸ ਤੇ।
ਮੀਤ ਵਲੌਗ ਦੇ ਵਿੱਚ
ਤੇ ਗੱਲ ਬਾਬੇ ਇਦਾਂ ਕਿ ਆਪਾਂ ਉੱਠ ਗਏ ਸੀ ਅੱਜ ਅਰਲੀ ਮਾਰਨਿੰਗ ਪੰਜ ਕੁ ਵਜੇ ਤੇ ਟਾਈਮ ਪੰਜ ਪੰਜਾਹ ਦਾ ਹੋ ਚੁੱਕਿਆ। ਨਹਾ ਧੋ ਕੇ ਰੈਡੀ ਆ ਤੇ ਚਾਹ ਪੀਣ ਲੱਗੇ ਸੀਗੇ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਜਿਹੜਾ ਕਿ ਆਪਣਾ ਹੰਡਿਆਏ ਬਰਨਾਲੇ ਕੋਲ ਪੈਂਦਾ। ਤੇ ਵੈਸੇ ਅਚਾਨਕ ਹੀ ਪਲਾਨ ਬਣਿਆ ਰਾਤੀ ਤੇ ਅਰਲੀ ਮਾਰਨਿੰਗ ਉੱਠ ਕੇ ਨਹਾ ਧੋ ਕੇ ਰੈਡੀ ਆ, ਚਾਹ ਪੀਣ ਲੱਗੇ ਹਾਂ, ਬਸ ਨਿਕਲਦੇ ਹਾਂ ਹੁਣ ਥੋੜ੍ਹੇ ਟਾਈਮ 'ਚ। ਤੇ ਬਾਕੀ ਜੋ ਵੀ ਅੱਜ ਜਿੱਥੇ ਆਪਾਂ ਚੱਲੇ ਹਾਂ ਤੇ ਤੁਹਾਡੇ ਨਾਲ ਪ੍ਰੋਪਰ ਸਾਰਾ ਵੀਡੀਓ ਸਾਰੀ ਸ਼ੇਅਰ ਕਰਾਂਗੇ ਤੇ ਨਾਲੇ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦਾ ਉਹਦੇ ਬਾਰੇ ਜਿੰਨਾ ਵੀ ਇਤਿਹਾਸ ਆ ਸਾਰਾ।
ਜੋ ਕੁਝ ਵੀ ਹੈਗਾ ਸਾਰਾ ਕੁਝ ਦੱਸਾਂਗੇ, ਉੱਥੇ ਕਿਹੜੀ ਕਿਹੜੀ ਮਨੋਕਾਮਨਾ ਪੂਰੀ ਹੁੰਦੀ ਹੈ ਸਾਰਾ ਕੁਝ ਦੱਸਾਂਗੇ, ਕੀ ਇਤਿਹਾਸ ਆ, ਤੁਹਾਡੇ ਨਾਲ ਇਤਿਹਾਸ ਵੀ ਸ਼ੇਅਰ ਕਰਾਂਗੇ। ਤੁਸੀਂ ਅੱਗੇ ਦੇਖਿਓ ਸਾਡੀ ਸਾਰੀ ਵੀਡੀਓ।
ਓਕੇ, ਮਿਲਦੇ ਹਾਂ ਬਾਬੇ ਅੱਗੇ।
ਤੋ ਮਿੱਤਰੋ, ਸਹੀ ਛੇ ਕੁ ਵਜੇ ਆਪਾਂ ਘਰੋਂ ਰਵਾਨਾ ਹੋ ਗਏ ਸੀਗੇ ਗੁਰਦੁਆਰਾ ਅੜੀਸਰ ਸਾਹਿਬ ਲਈ। ਅਤੇ ਅਤੇ ਨਾਲੇ ਜਿਹੜਾ ਇਹਦਾ ਰਸਤਾ ਮਤਲਬ ਗੁਰਦੁਆਰਾ ਅੜੀਸਰ ਸਾਹਿਬ ਸਾਹਿਬ ਨੂੰ ਜਾਣ ਲਈ ਇੱਕ ਤਾਂ ਬਾਏ ਆਪਣਾ ਜਿਹੜਾ ਬਾਈਪਾਸ ਬਣਿਆ ਹੋਇਆ ਅਰਬਨ ਸਟੇਟ ਤੋਂ, ਉੱਧਰ ਵੀ ਨਿਕਲ ਜਾਂਦਾ ਅਤੇ ਵਿੱਚ ਬੜੇ ਆਪਣੇ ਪਟਿਆਲੇ ਨੂੰ ਵੀ ਨਿਕਲ ਜਾਂਦਾ, ਦੋ ਰਸਤੇ ਜਾਂਦੇ ਨੇ। ਵੈਸੇ ਅਸੀਂ ਵਿੱਚ ਤੋਂ ਨਿਕਲ ਗਏ ਸੀ ਪਟਿਆਲੇ ਨੂੰ ਕਿਉਂਕਿ ਸਵੇਰੇ ਸਵੇਰੇ ਟਰੈਫਿਕ ਨਹੀਂ ਸੀਗੀ, ਬਾਹਰ ਨੂੰ ਥੋੜ੍ਹਾ ਜ਼ਿਆਦਾ ਦੂਰ ਪੈ ਜਾਂਦਾ ਹੈ ਨਾ, ਅਤੇ ਅਸੀਂ ਵਿੱਚ ਪਟਿਆਲੇ ਦੀ ਹੋ ਕੇ ਨਿਕਲੇ ਸੀਗੇ। ਬਿਲਕੁਲ ਹੀ ਮਤਲਬ ਰੋਡ ਰੋਡ ਖਾਲੀ ਪਏ ਸੀ ਸਵੇਰੇ ਸਵੇਰੇ, ਤੁਹਾਨੂੰ ਪਤਾ ਟਰੈਫਿਕ ਘੱਟ ਹੀ ਹੁੰਦੀ ਹੈ ਅਤੇ ਵਧੀਆ ਸੀਗਾ, ਸਾਰਾ ਰੋਡ ਖਾਲੀ ਸੀਗਾ। ਅਤੇ ਕਾਲੀ ਮਾਤਾ ਦੇ ਮੰਦਰ ਕੋਲ ਵੀ ਬਹੁਤ ਜ਼ਿਆਦਾ ਭੀੜ ਸੀਗੀ ਕਿਉਂਕਿ ਅੱਜ ਮਤਲਬ ਸ਼ਨੀਵਾਰ ਸੀਗਾ, ਸ਼ਾਇਦ ਮੱਥਾ ਟੇਕਣ ਆਏ ਸੀ ਕਾਫੀ ਲੋਕ ਅਤੇ ਵਧੀਆ ਸੀਗਾ ਮਾਹੌਲ ਸਵੇਰੇ ਸਵੇਰੇ। ਕਿਉਂਕਿ ਯਾਰ ਮੇਰੇ ਹਿਸਾਬ ਨਾਲ ਜੇ ਮੱਥਾ ਟੇਕਣ ਜਾਣਾ ਅੜੀਸਰ ਸਾਹਿਬ ਤਾਂ ਘਰੋਂ ਛੇਤੀ ਹੀ ਨਿਕਲੋ, ਕਿਉਂਕਿ ਉੱਥੇ ਮਤਲਬ ਫਿਰ ਨਾ ਸੰਗਤ ਕਾਫੀ ਆ ਜਾਂਦੀ ਹੈ ਅਤੇ ਮਤਲਬ ਫਿਰ ਇੱਦਾਂ ਕਿ ਦਰਸ਼ਨ ਵੀ ਕਰਨ 'ਚ ਥੋੜ੍ਹੇ ਹੋ ਜਾਂਦੀ ਹੈ ਦਿੱਕਤ ਪਰੇਸ਼ਾਨੀ। ਬਾਕੀ ਉੱਦਾਂ ਚਲੋ ਮੈਨੇਜ ਸਭ ਕੁਛ ਵਧੀਆ ਹੁੰਦਾ। ਅਤੇ ਅਸੀਂ ਰਸਤੇ 'ਚ ਨਿਕਲੇ ਜੀ ਓਮੈਕਸ ਮੋਲ ਪਟਿਆਲੇ ਦੇ ਬਿਲਕੁਲ ਸਾਹਮਣੇ 'ਚ ਨਿਕਲ ਗਏ ਸੀ। ਉਹ ਆਪਣਾ ਜਿਹੜਾ ਉੱਧਰ ਆਰਮੀ ਏਰੀਆ, ਉਹ ਵਾਲੇ ਰੋਡ ਤੋਂ ਨਿਕਲ ਕੇ ਸਿੱਧਾ ਸੀ ਆਪਣਾ ਸੰਗਰੂਰ ਵਾਲੇ ਰੋਡ 'ਤੇ ਚੜ੍ਹ ਗਏ ਸੀਗੇ। ਕਾਲੀ ਮਾਤਾ ਦੇ ਮੰਦਰ ਦੇ ਮੂਹਰੋਂ ਨਿਕਲੇ, ਚਲੋ ਇੱਧਰੋਂ ਵੀ ਦਰਸ਼ਨ ਹੋ ਗਏ, ਨਾਲੇ ਮੱਥਾ ਟੇਕ ਕੇ ਅਸੀਂ ਅੱਗੇ ਨਿਕਲ ਗਏ ਸੀ। ਮਤਲਬ ਇੱਥੇ ਸਟੇ ਰੁਕੇ ਨਹੀਂ ਅਸੀਂ ਅਤੇ ਮਤਲਬ ਬਾਹਰੋਂ ਹੀ ਚਲੋ ਮੱਥਾ ਟੇਕਤਾ ਸੀਗਾ ਅਤੇ ਸਿੱਧਾ ਆਪਣਾ ਇਹ ਸੰਗਰੂਰ ਵਾਲਾ ਰੋਡ ਆ ਗਿਆ, ਨਾਭੇ ਵਾਲਾ ਜਿਹੜਾ ਭਵਾਨੀਗੜ੍ਹ ਨੂੰ ਜਾਂਦਾ, ਇਹ ਰੋਡ 'ਤੇ ਅਸੀਂ ਜਾਂਦੇ ਪਏ ਸੀਗੇ। ਇਹੀ ਰੋਡ ਇੱਧਰ ਵਧੀਆ ਜਾਣ ਲਈ, ਮਤਲਬ ਬਾਈਪਾਸ ਤੋਂ ਵੀ ਨਿਕਲ ਜਾਂਦਾ ਅਤੇ ਵਿੱਚੋਂ ਪ ਪਟਿਆਲੇ ਤੋਂ ਵੀ ਨਿਕਲ ਜਾਂਦਾ। ਅਸੀਂ ਵਿੱਚ ਵੀ ਨਿਕਲੇ ਸੀਗਾ ਪਰਮੇਸ਼ਰ ਦੁਆਰ ਗੁਰਦੁਆਰਾ ਜਿਹੜਾ ਆਪਣੇ ਢੱਡਰੀਆਂ ਵਾਲੇ ਬਾਬਾ ਜੀ ਦਾ, ਉਹ ਵਾਲੇ ਰੋਡ ਤੋਂ ਮਤਲਬ ਸਿੱਧਾ ਹੀ ਰੋਡ ਜਾਂਦਾ ਇਹ। ਅਤੇ ਬਾਕੀ ਇੱਧਰੋਂ ਵੀ ਆਉਂਦੇ ਹੋਏ ਦੇਖਦੇ ਹਾਂ, ਚਲੋ ਆਉਂਦੇ ਹੋਏ ਦਰਸ਼ਨ ਕਰਕੇ ਜਾਵਾਂਗੇ।
ਕੀ ਹਾਲ ਹੈ? ਹਾਂ, ਹੋਰ ਦੀਦੀ ਠੀਕ ਨੇ? ਅੱਛਾ ਅੱਛਾ, ਕਿੱਥੇ ਡਿਊਟੀ ਚਲੇ ਗਏ ਸੀ? ਅੱਛਾ ਅੱਛਾ, ਦੀਦੀ ਨਾਲ ਹਾਂ ਹਾਂ।
ਅਤੇ ਮਿੱਤਰੋ, ਇਹ ਰੋਡ ਆ ਜਿਹੜਾ ਇਹ ਆਪਣਾ ਭਵਾਨੀਗੜ੍ਹ ਵਾਲਾ ਹੋ ਕੇ ਨਿਕਲਦਾ ਬਾਏ, ਜਿਹੜਾ ਮਾਨਸਾ ਨੂੰ ਰੋਡ ਜਾਂਦਾ ਨਾ ਬਠਿੰਡੇ ਨੂੰ, ਇਹ ਉਹ ਵਾਲਾ ਰੋਡ ਆ। ਅਤੇ ਆਪਣੇ ਮੇਰੇ ਹਿਸਾਬ ਨਾਲ ਘਰ ਤੋਂ ਇਹ ਪੈ ਗਿਆ ਸੀ ਡੇਢ ਕੁ ਸੌ ਕਿਲੋਮੀਟਰ ਪੈ ਗਿਆ ਸੀਗਾ। ਅਤੇ ਆਪਾਂ ਤਕਰੀਬਨ ਇੱਕ ਵਾਰੀ ਰਸਤੇ 'ਚ ਵੀ ਰੁਕੇ ਸੀ, ਕਿਉਂਕਿ ਸਵੇਰੇ ਸਵੇਰ ਦਾ ਟਾਈਮ ਸੀਗਾ ਮਿੱਤਰੋ, ਕਿਉਂਕਿ ਸਾਰੇ ਹੀ ਬਾਜ਼ਾਰ ਨਾ ਫਿਲਹਾਲ ਬੰਦ ਹੀ ਸੀਗਾ। ਅਸੀਂ ਵੀ ਨਾ ਮਤਲਬ ਘਰੋਂ ਜਲਦੀ ਤੁਰ ਪਏ ਸੀਗੇ, ਸਿਰਫ ਚਾਹ ਚਾਹ ਪੀਤੀ ਸੀਗੀ ਇੱਕ ਕੱਪ, ਅਤੇ ਦੇਖਦੇ ਪਏ ਸੀ ਰਸਤੇ 'ਚ ਮਿਲ ਜੇ ਕੁਛ ਖਾਣ ਨੂੰ, ਬਟ ਨਹੀਂ ਯਾਰ, ਕਿਉਂਕਿ ਸਾਰਾ ਬਾਜ਼ਾਰ ਬੰਦ ਸੀਗਾ। ਭਵਾਨੀਗੜ੍ਹ ਅਤੇ ਭਵਾਨੀਗੜ੍ਹ ਟੱਪਣ ਤੋਂ ਬਾਅਦ ਤਕਰੀਬਨ ਮੇਰੇ ਹਿਸਾਬ ਨਾਲ ਦੋ ਤਿੰਨ ਕਿਲੋਮੀਟਰ ਟੱਪ ਕੇ ਨਾ ਇੱਕ ਆਪਾਂ ਨੂੰ ਮਤਲਬ ਢਾਬਾ ਮਿਲ ਹੀ ਗਿਆ ਸੀ ਫਿਰ, ਕਿਉਂਕਿ ਭੁੱਖ ਬੜੀ ਲੱਗੀ ਹੋਈ ਸੀ ਯਾਰ ਸਾਰਿਆਂ ਨੂੰ ਹੀ ਹੈ ਨਾ। ਅਤੇ ਜਦੋਂ ਢਾਬੇ 'ਤੇ ਪਹੁੰਚੇ, ਚਲੋ ਦੇਖਿਆ ਨਾ, ਇਹ ਸੀ ਹਰਮਨ ਢਾਬਾ। ਇਹ ਆਪਣਾ ਮੇਰੇ ਹਿਸਾਬ ਨਾਲ ਨਾ ਭਵਾਨੀਗੜ੍ਹ ਟੱਪਦੇ ਹੀ ਪੰਜ ਛੇ ਕਿਲੋਮੀਟਰ ਟੱਪ ਕੇ ਅੱਗੇ।
ਥੱਕ ਗਏ ਯਾਰ, ਥਕਾਵਟ ਜਿਹੀ ਹੋ ਗਈ ਬਹਿ ਬਹਿ ਕੇ। ਰੁਕੇ ਆ ਹਰਮਨ ਢਾਬਾ ਚਾਹ ਪੀਣ, ਆ ਜਾਓ। ਚਾਹ ਕਿਹੜੀ ਹੈ, ਗੁੜ ਵਾਲੀ ਕਿਹੜੀ?
ਚਲੀ ਚਾਹ। ਨਾ ਨਾ, ਚਾਹ ਸਿੰਪਲ ਹੈ।
ਪਰੌਂਠਾ ਵੀ ਖਾਵਾਂਗੇ।
ਪਰੌਂਠੇ ਵੀ ਖਾਣੇ ਆ? ਖਾਣੇ ਪਰੌਂਠੇ?
ਦੇਖ ਲਓ ਖਾਣਾ।
ਲੋ ਵੀ ਮਿੱਤਰੋ, ਰੁਕੇ ਆ ਢਾਬੇ ਤੇ, ਲੱਗੀ ਆ ਭੁੱਖ ਕਿਉਂਕਿ ਘਰੋਂ ਸਵੇਰੇ ਕੁਛ ਨਹੀਂ ਖਾ ਕੇ ਤੁਰੇ ਸੀਗੇ। ਭੁੱਖ ਲੱਗੀ ਬਸ।
ਚਾਹ ਪੀਤੀ ਸੀਗੀ ਸਿਰਫ ਕੱਲੀ ਥੋੜੀ ਜੀ, ਅੱਧਾ ਕੱਪ।
ਮੈਂ ਤਾਂ ਚਾਹ ਪੀਤੀ ਸੀ, ਇੱਕ ਦੋ ਬਿਸਕੁਟ ਖਾਏ ਸੀ ਨਾਲ ਬਸ। ਅੱਗੇ ਤੁਹਾਨੂੰ ਪਤਾ ਹੀ ਹੈ ਟਾਈਮ ਕਿੰਨਾ ਹੋ ਗਿਆ, ਸਾਢੇ ਸੱਤ ਹੋ ਗਏ ਆ।
ਟਾਈਮ ਸਾਢੇ ਸੱਤ,
ਤੇ ਆਪਾਂ ਮੈਨੂੰ ਲੱਗਦਾ ਹਾਂ ਛੇ ਕੁ ਵਜੇ ਤੁਰੇ ਸੀ, ਬਡਰੁੱਖਾਂ ਟੱਪ ਗਿਆ ਬਸ।
ਛੇ ਵਜੇ ਤੁਰੇ ਸੀਗੇ।
ਇਸ ਤੋਂ ਬਾਅਦ ਹੁਣ ਬਰਨਾਲਾ ਸਿੱਧਾ ਹੰਡਾਏ ਪਹੁੰਚਣ ਵਾਲੇ ਆ, ਨੇੜੇ ਹੀ ਆ ਵੈਸੇ, ਮੇਰੇ ਹਿਸਾਬ ਨਾਲ ਤੀਹ ਪੈਂਤੀ ਕਿਲੋਮੀਟਰ ਹੋਣਾ ਸਾਰਾ ਹੋਰ। ਤੇ ਬਾਕੀ ਹੁਣ ਚਾਹ ਪਕੌੜੇ ਖਾ ਲਈਏ, ਚਾਹ ਪੀ ਲਈ,
ਚਾਹ ਪਕੌੜੇ ਨਹੀਂ, ਪਰਾਂਠੇ
ਪਰਾਂਠੇ ਖਾ ਲਈਏ।
ਆਲੂ ਪਿਆਜ਼ ਵਾਲੇ।
ਬੌਂਦਲ ਗਏ ਨਾ, ਉਹ ਵੀ ਗਰਮੀ ਹੈ ਨਾ, ਗਰਮੀ ਕਹਿੰਦੇ ਆ, ਥੱਕ ਗਏ ਬੈਠੇ ਬੈਠੇ, ਗੱਡੀ ਗੱਡੀ ਚਲਾ ਚਲਾ ਕੇ ਥੱਕ ਗਏ।
ਥਕਾਵਟ ਹੋ ਗਈ, ਥਕਾਵਟ।
ਤੇ ਦੇਖਦੇ ਆ ਬਾਕੀ ਖਾ ਪੀ ਲਈਏ, ਫਿਰ ਮਿਲਦੇ ਆ, ਠੀਕ ਹੈ ਨਾ। ਥੱਲੇ ਆ ਕੈਮਰਾ ਜੋ ਦੇਖ ਜਦੋਂ ਉੱਪਰ ਤੱਕ ਜਾਵੇ।
बड़ा हरामी हो बेटा।
ਕਿੱਥੇ ਚੱਲੀਏ? ਚਲੋ ਕਿਆ, ਚਲੋ ਕੋਈ ਨਾ।
ਕਿੰਨੇ ਹੋਏ?
ਹੁਣ ਸਾਢੇ ਤਿੰਨ ਸੌ, ਸਾਢੇ ਤਿੰਨ ਸੌ।
ਨਾ ਫਿਰ ਵੀ ਸਾਢੇ ਤਿੰਨ ਸੌ।
ਹੂੰ ਔਰ ਪਰੌਂਠੇ ਤਾਂ ਵਧੀਆ ਦੇ।
ਹੂੰ। ਅੰਦਰ ਕੱਟ ਲਓ। ਖਾਈ ਜਾ ਪਰੌਂਠੇ।
ਕਿਆ ਕਰ ਰਹੀ ਹੈ?
ਲਿਓ ਲਿਓ ਕਰਨਾ ਪਿਆ।
ਸ਼ੋਅ ਨਹੀਂ ਕਰਦੇ ਸਾਲਾ ਗੈਰ ਘੁਮਾਉਂਦੇ ਕਰਦੇ ਨਹੀਂ।
ਬਾਕੀ ਪਰੌਂਠੇ ਬੜੇ ਸਵਾਦ ਸੀ ਮਿੱਤਰੋ, ਅਤੇ ਸਾਰਿਆਂ ਨੇ ਇੱਕ ਇੱਕ ਪਰੌਂਠਾ ਖਾਧਾ, ਅਸੀਂ ਡੇਢ ਡੇਢ ਖਾਧਾ, ਕਿਉਂਕਿ ਮੀਤ ਨੂੰ ਬੜੀ ਭੁੱਖ ਲੱਗੀ ਹੋਈ ਸੀਗੀ। ਹੁਣ ਉਹ ਐਕਟਿੰਗ ਕਰ ਰਹੀ ਹੈ। ਬਾਕੀ ਭੁੱਖ ਬੜੀ ਲੱਗੀ ਹੋਈ ਸੀ ਸਾਰਿਆਂ ਨੂੰ ਯਾਰ, ਖਾ ਕੇ ਅਤੇ ਫਿਰ ਨਿਕਲੇ ਉੱਧਰੋਂ, ਅਤੇ ਬ੍ਰੇਕਫਾਸਟ ਨਹੀਂ ਕਰਕੇ ਤੁਰੇ ਸੀ ਨਾ ਘਰੋਂ, ਤਾਂ ਕਰਕੇ। ਅਤੇ ਬਸ ਪਹੁੰਚਣ ਵਾਲੇ ਸੀ ਥੋੜ੍ਹੇ ਟਾਈਮ ਤੱਕ ਗੁਰਦੁਆਰਾ ਸਾਹਿਬ, ਮਿਲਦੇ ਹਾਂ।
ਦੇਖਦੀ ਹੈਗੀ ਫਿਰ।
ਅਤੇ ਮਿੱਤਰੋ, ਹੰਡਿਆਏ ਪਹੁੰਚਦੇ ਹੀ ਨਾ ਮਤਲਬ ਪਹਿਲਾਂ ਹੀ ਮਤਲਬ ਇੱਧਰ ਰਸਤਾ ਮੁੜਦਾ, ਤੁਸੀਂ ਦੇਖ ਲਿਓ, ਮਤਲਬ ਇੱਧਰ ਪਤਾ ਲੱਗ ਜਾਂਦਾ ਯਾਰ, ਆਹ ਲਿਖਿਆ ਵੀ ਹੁੰਦਾ, ਮਤਲਬ ਬੋਰਡ ਲੱਗਿਆ ਹੋਇਆ, ਠੀਕ ਆ। ਅਤੇ ਇੱਧਰਲੀ ਸਾਈਡ ਮਤਲਬ ਆਪਣੇ ਸੱਜੇ ਹੱਥ ਮਸ਼ੀਨਾਂ ਦੀ ਬਣੀ ਹੋਈ ਹੈ ਫੈਕਟਰੀ ਜੀ।
ਅਸੀਂ ਜਾ ਰਹੇ ਸੀਗੇ ਰਸਤੇ ਨੂੰ, ਫਿਰ ਅੰਦਰ ਹੰਡਿਆਇਆਂ ਨੂੰ ਮੁੜੇ ਅਸੀਂ, ਜਿੱਧਰ ਨੂੰ ਅੜੀਸਰ ਸਾਹਿਬ ਦਾ ਰਸਤਾ ਸੀਗਾ। ਅਸੀਂ ਜਾ ਰਹੇ ਸੀ ਰਸਤੇ 'ਚ ਕਾਫੀ ਜਗ੍ਹਾ 'ਤੇ ਬੋਰਡ ਲੱਗੇ ਹੋਏ ਨੇ, ਕੋਈ ਉਲਝਣਬਾਜ਼ੀ ਨਹੀਂ ਹੈਗੀ, ਆਰਾਮ ਨਾਲ ਪਤਾ ਚੱਲਦਾ ਆਪਾਂ ਕਿੱਧਰ ਜਾਣਾ ਕਿੱਧਰ ਨਹੀਂ ਜਾਣਾ। ਅਸੀਂ ਜਾ ਰਹੇ ਸੀਗੇ ਗੁਰਦੁਆਰਾ ਸਾਹਿਬ ਵੱਲ ਨੂੰ ਅਤੇ ਥੋੜ੍ਹੀ ਕੁ ਅੱਗੇ ਜਾ ਕੇ ਨਾ ਮਤਲਬ ਸਾਨੂੰ ਰਸਤਾ ਬੰਦ ਮਿਲਿਆ, ਉਹ ਕੋਈ ਅੱਗੇ ਪੁੱਟਿਆ ਹੋਇਆ ਸੀਗਾ ਰਸਤਾ। ਤਾਂ ਉੱਥੇ ਇੱਕ ਸਾਨੂੰ ਮਤਲਬ ਵੀਰ ਜੀ ਮਿਲੇ ਰੱਬ ਦੇ ਰੂਪ ਵਿੱਚ। ਉਹਨਾਂ ਨੇ ਸਾਨੂੰ ਗਾਈਡ ਕੀਤਾ ਕਿ ਇਹ ਰਸਤਾ ਬੰਦ ਆ ਅਤੇ ਤੁਸੀਂ ਤੁਹਾਨੂੰ ਮੈਂ ਰਸਤਾ ਦੱਸਦਾ, ਤੁਸੀਂ ਮੇਰੇ ਪਿੱਛੇ ਪਿੱਛੇ ਆ ਜਾਓ। ਫਿਰ ਅਸੀਂ ਥੋੜ੍ਹਾ ਜਿਹਾ ਮੁੜੇ ਉੱਥੋਂ, ਮੁੜ ਕੇ ਅਸੀਂ ਵਾਪਸ ਆਏ। ਵਾਪਸ ਆ ਕੇ ਅਸੀਂ ਫਿਰ ਇੱਕ ਦੂਸਰੀ ਸਾਈਡ ਨੂੰ ਰਸਤਾ ਸੀਗਾ, ਉੱਧਰੋਂ ਦੀ ਹੋ ਕੇ ਗੁਰਦੁਆਰਾ ਸਾਹਿਬ ਵੱਲ ਨੂੰ ਜਾਣਾ ਸਟਾਰਟ ਕੀਤਾ। ਥੋੜ੍ਹਾ ਜਿਹਾ ਸਾਨੂੰ ਮਤਲਬ ਦਸ ਪੰਦਰਾਂ ਮਿੰਟ ਦਾ ਥੋੜ੍ਹਾ ਜਿਹਾ ਗੇੜ ਜਿਹਾ ਪਿਆ ਸੀਗਾ, ਬਟ ਨਹੀਂ ਫਿਰ ਲਾਸਟ 'ਚ ਸਾਨੂੰ ਰਸਤਾ ਮਿਲ ਗਿਆ। ਫਿਰ ਅਸੀਂ ਉਹ ਰਸਤੇ 'ਤੇ ਗਏ ਅਤੇ ਥੋੜ੍ਹੇ ਟਾਈਮ 'ਚ ਹੀ ਫਿਰ ਅਸੀਂ ਦਸ ਪੰਦਰਾਂ ਮਿੰਟ ਹੀ ਲੱਗੇ ਸਾਨੂੰ, ਫਿਰ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ। ਅਤੇ ਗੁਰਦੁਆਰਾ ਸਾਹਿਬ ਪਹੁੰਚੇ ਜਦੋਂ ਅਸੀਂ, ਫਿਰ ਅਸੀਂ ਕਾਫੀ ਭੀੜ ਸੀਗੀ, ਬਹੁਤ ਸੰਗਤਾਂ ਸੀਗੀਆਂ, ਬਹੁਤ ਲੋਕ ਮੱਥਾ ਟੇਕਣ ਆ ਰਹੇ ਸੀਗੇ। ਸੈਚਰਡੇ ਦਾ ਦਿਨ ਸੀਗਾ ਨਾ, ਇਸ ਕਰਕੇ ਬਹੁਤ ਜ਼ਿਆਦਾ ਲੋਕ ਸੀਗੇ, ਕਿਉਂਕਿ ਸੈਚਰਡੇ ਛੁੱਟੀ ਹੁੰਦੀ ਹੈ। ਫਿਰ ਅਸੀਂ ਲੱਡੂਆਂ ਦਾ ਡੱਬਾ ਲਿਆ ਉੱਥੋਂ ਚੜ੍ਹਾਉਣ ਲਈ ਗੁਰਦੁਆਰਾ ਸਾਹਿਬ ਅਤੇ ਫਿਰ ਅਸੀਂ ਮੱਥਾ ਟੇਕਣਾ ਸੀਗਾ। ਪਹਿਲਾਂ ਅਸੀਂ ਪੰਜ ਇਸ਼ਨਾਨਾਂ ਕੀਤੀਆਂ, ਗੁਰਦੁਆਰਾ ਸਾਹਿਬ ਪਹੁੰਚ ਕੇ ਆਪਣੇ ਜੋੜੇ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਅਸੀਂ ਪੰਜ ਇਸ਼ਨਾਨਾਂ ਕਰਨੀਆਂ ਸੀਗੀਆਂ। ਕਾਫੀ ਭੀੜ ਸੀਗੀ ਲੋਕਾਂ ਦੀ, ਕਿਉਂਕਿ ਇਸ ਗੁਰਦੁਆਰੇ 'ਚ ਬਹੁਤ ਸਾਰੀ ਮਾਨਤਾ ਹੈ ਨਾ, ਜੋ ਵੀ ਆਪਾਂ ਮੰਗਦੇ ਹਾਂ ਅੜੇ ਹੋਏ ਸਾਰੇ ਕੰਮ ਪੂਰੇ ਹੁੰਦੇ ਨੇ।
ਪੈਂਦਾ
ਇਸ ਕਰਕੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਨੇ ਅਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ।
ਪੈਂਦਾ ਵੀ ਹੈ ਕਿ ਨਹੀਂ?
ਅਤੇ ਸਾਡੀ ਵੀ ਇੱਕ ਮਨੋਕਾਮਨਾ ਸੀਗੀ, ਜਿਹਦੇ ਜਿਹੜੇ ਮਕਸਦ ਤੋਂ ਅਸੀਂ ਉਰੇ ਮੱਥਾ ਟੇਕਣ ਗਏ ਸੀਗੇ। ਫਿਰ ਅਸੀਂ ਫਾਈਨਲੀ ਪਹੁੰਚ ਹੀ ਗਏ ਸੀਗੇ ਗੁਰਦੁਆਰਾ ਸਾਹਿਬ। ਗੇਟ 'ਚੋਂ ਅਸੀਂ ਐਂਟਰੀ ਕੀਤੀ ਤਾਂ ਉਸ ਤੋਂ ਬਾਅਦ ਅਸੀਂ ਆਪਣੇ ਜੋੜੇ ਸਾਹਿਬ ਕਰਵਾਉਣੇ ਸੀਗੇ ਜਮ੍ਹਾਂ, ਅਤੇ ਆਪਣੇ ਜੋੜੇ ਸਾਹਿਬ ਜਮ੍ਹਾਂ ਕਰਵਾ ਕੇ ਜੀ ਫਿਰ ਅਸੀਂ ਪਹੁੰਚੇ ਗੁਰਦੁਆਰਾ ਸਾਹਿਬ। ਉੱਥੇ ਅਸੀਂ ਦੇਖਿਆ ਬਹੁਤ ਲੋਕਾਂ ਦੀ ਭੀੜ ਸੀਗੀ।
ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ, ਬਹੁਤ ਜ਼ਿਆਦਾ ਸੋਹਣਾ।
ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦਾ ਇਤਿਹਾਸ। ਏਕ ਓੰਕਾਰ ਸਤਿਗੁਰੂ ਪ੍ਰਸਾਦਿ। ਤੇਗ ਬਹਾਦਰ ਸਿਮਰਿਐ ਘਰ ਨਾਉ ਨਿਧਿ ਆਵੈ ਧਾਇ, ਸਭ ਥਾਈ ਹੋਇ ਸਹਾਇ। ਇਤਿਹਾਸ ਗੁਰ ਗੁਰਦੁਆਰਾ ਅੜੀਸਰ ਸਾਹਿਬ ਦਾ ਜੋ ਇਤਿਹਾਸ ਹੈ। ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ। ਧੰਨ ਧੰਨ ਸਤਿਗੁਰੂ ਜੀ ਸਤਿ ਗੁਰੂ ਤੇਗ ਬਹਾਦਰ ਜੀ ਸਾਹਿਬ ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡ ਮੁੱਲੋਵਾਲ, ਰੰਗੀਆਂ, ਸੇਖਾਂ ਤੇ ਕੱਟੂ ਤੋਂ ਹੁੰਦੇ ਹੋਏ ਪੋਹ ਦੇ ਮਹੀਨੇ ਵਿੱਚ ਹੰਡਿਆਇਆ ਵਿਖੇ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸਥਿਤ ਹੈ। ਪੱਕਾ ਗੁਰੂਸਰ ਸਾਹਿਬ ਉਪਰੰਤ ਗੁਰੂ ਸਾਹਿਬ ਹੰਡਿਆਇਆ ਵਿਖੇ ਹੀ ਕੱਚੇ ਗੁਰੂਸਰ ਸਾਹਿਬ ਆਏ। ਕੱਚੇ ਗੁਰੂਸਰ ਸਾਹਿਬ ਅਤੇ ਅੱਗੇ ਗੁਰੂ ਸਾਹਿਬ ਪਿੰਡ ਧੌਲਾ ਨੂੰ ਚੱਲ ਪਏ। ਜਦੋਂ ਗੁਰੂ ਸਾਹਿਬ ਪਿੰਡ ਹੰਡਿਆਇਆ ਤੋਂ ਧੌਲਾ ਦੀ ਹੱਦ ਪਾਸ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਪੈ ਗਿਆ ਅਤੇ ਅੱਗੇ ਵੱਲ ਨਹੀਂ ਜਾ ਰਿਹਾ ਸੀ। ਜਦੋਂ ਘੋੜਾ ਅੱਗੇ ਨਾ ਤੁਰਿਆ ਤਾਂ ਸੰਗਤ ਨੇ ਗੁਰੂ ਸਾਹਿਬ ਜੀ ਨੂੰ ਪੁੱਛਿਆ ਕਿ ਕੀ ਕਾਰਨ ਹੈ, ਘੋੜਾ ਅੱਗੇ ਕਿਉਂ ਨਹੀਂ ਜਾ ਰਿਹਾ? ਤਾਂ ਗੁਰੂ ਸਾਹਿਬ ਜੀ ਨੇ ਸੰਗਤ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਤੰਬਾਕੂ ਦਾ ਖੇਤ ਹੋਣ ਕਾਰਨ ਘੋੜਾ ਅੱਗੇ ਨਹੀਂ ਚੱਲ ਰਿਹਾ। ਗੁਰੂ ਸਾਹਿਬ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਅਤੇ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਜੋ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਸੇਵਾ ਕਰਿਆ ਕਰਨਗੇ, ਤਿਨਾਂ ਤਿਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਇਸ ਤਰ੍ਹਾਂ ਇਸ ਜਗ੍ਹਾ 'ਤੇ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੋਏ। ਇਹ ਬਚਨ ਕਰਕੇ ਗੁਰੂ ਗੁਰੂ ਸਾਹਿਬ ਜੀ ਆਪਣੀ ਸੰਗਤਾਂ ਸਮੇਤ ਪਿੰਡ ਸੋਹੀਵਾਲ ਵੱਲ ਨੂੰ ਚੱਲ ਪਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੋਹੀਆਣਾ ਸਾਹਿਬ ਸਥਿਤ ਹੈ। ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਦੀ ਸੇਵਾ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਕਾਰ ਦਿੱਲੀ ਸੇਵਾ ਵਾਲਿਆਂ ਨੇ ਆਪਣੇ ਕਰਮ ਕਰ ਕਮਲਾਂ ਨਾਲ ਚੌਵੀ ਦਸੰਬਰ ਉੱਨੀ ਸੌ ਸਤਾਨਵੇਂ ਦਿਨ ਬੁੱਧਵਾਰ ਨੂੰ ਆਰੰਭ ਕਰਵਾਈ। ਅੱਜ ਕੱਲ੍ਹ ਇਹ ਸਥਾਨ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਅਤੇ ਬਾਬਾ ਮਹਿੰਦਰ ਸਿੰਘ ਦੀ ਅਗਵਾਈ ਹੇਠ ਅਗਵਾਈ ਵਿੱਚ ਬਾਬਾ ਜਥੇਦਾਰ ਬਾਬੂ ਸਿੰਘ ਜੀ ਕਰਵਾ ਰਹੇ ਹਨ। ਇਹ ਆ ਗੁਰੂ ਗੁਰਦੁਆਰਾ ਅੜੀਸਰ ਸਾਹਿਬ ਜੀ ਦਾ ਇਤਿਹਾਸ।
ਦਸ ਰੁਪਏ ਗਲਾਸ।
ਦਸ ਰੁਪਏ ਕਾਹਨੂੰ ਹੈ?
ਬੁੱਢਾ ਦਲ। ਹਾਂ ਜੀ।
ਬਈ ਤਿੰਨ ਗਲਾਸ ਦਿਓ। ਹਾਂਜੀ, ਕਿੰਨੇ ਕਿੰਨੇ ਵਾਲਾ ਗਲਾਸ ਹੈ? ਤੀਹ ਯਾਰ ਪੰਜਾਹ। ਉਹ ਪਹਿਲਾਂ ਪੀ ਕੇ ਜਾਂਦੇ ਹੋਣੇ ਉਰੇ ਤੁਹਾਡੇ ਕੋਲੇ।